ਮੈਂ ਹੱਥ ਜੋੜ ਕੇ ਸਭ ਦੇ ਅੱਗੇ ਬੇਨਤੀ ਕਰਦਾ, ਆਪਣੇ ਦਾਨੀ ਸੱਜਣਾ ਅੱਗੇ, ਜਿਹੜੇ ਐਨ ਆਰ ਆਈ ਭੈਣ ਭਰਾਵਾਂ ਅੱਗੇ, NGO ਵਾਲਿਆਂ ਅੱਗੇ ਤੇ ਜਿਹੜੇ ਹੋਰ ਸਮਾਜ ਸੇਵੀ ਆ, ਉਹਨਾਂ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਮੇਰਾ ਕੁਝ ਚਿਰ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ, ਜਿਹਦੇ ਨਾਲ ਮੇਰਾ ਸਾਰਾ ਚਿਹਰਾ ਇੱਕ ਪਾਸਾ ਸਾਰਾ ਡੈਮੇਜ ਹੋਇਆ ਵਾ। ਅੱਖ, ਕੰਨ, ਨੱਕ, ਬੁੱਲ ਸਭ ਡੈਮੇਜ ਹੋਏ ਆ ਤੇ ਆਹ ਜਿਹੜੀ ਅੱਖ ਸਹੀ ਆ, ਇਹਦੇ 'ਚ ਵੀ ਸੱਟ ਲੱਗ ਗਈ ਸੀ, ਇਹ 'ਚ ਵੀ ਲੈਂਚ ਪਿਆ ਵਾ ਤੇ ਲੈਂਚ ਵੀ ਨਹੀਂ ਡਾਕਟਰ ਪਾਉਂਦੇ ਵੀ ਇਹ ਰਿਕਸੀ ਕੰਮ ਅਸੀਂ ਨਹੀਂ ਪਾਉਣਾ, ਇਹ ਚਿੱਟਾ ਮੋਤੀਆ ਵਿੱਚ ਡਿੱਗ ਸਕਦਾ ਡੇਲੇ ਦੇ। ਇਹ ਵੀ ਬਾਅਦ 'ਚ ਉਹਨਾਂ ਨੇ ਸਾਡੇ ਕੋਲ ਲਿਖਾ ਕੇ ਤੇ ਫੇਰ ਲੈਂਚ ਪਾਇਆ ਪਰ ਓਮ ਪ੍ਰਕਾਸ਼ hospital ਤੋਂ ਅੱਖ ਦਾ ਆਪਰੇਸ਼ਨ ਹੋਇਆ ਮੇਰਾ। ਆਹ ਉਹਨਾਂ ਨੇ ਸਾਡੇ ਕੋਲ ਕਾਗਜ਼ ਲਿਖਾਇਆ ਸੀ, ਆਹ ਵੇਖੋ, ਆਹ ਕਾਗਜ਼ ਲਿਖਾ ਕੇ ਫੇਰ ਮੇਰਾ ਆਪਰੇਸ਼ਨ ਕੀਤਾ। ਕਹਿਣ ਦਾ ਭਾਵ ਵੀ ਮੇਰਾ ਵੀ ਮੈਂ ਨੱਬੇ ਪਰਸੈਂਟ ਹੈਂਡੀਕੈਪ ਬੰਦਾ ਵਾਂ, ਨੱਬੇ ਪਰਸੈਂਟ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਆਹ ਡਾਕਟਰ ਆਏ ਜੀ ਆ ਪੱਟੀ hospital, ਸੱਠ ਪਰਸੈਂਟ ਉਹਨਾਂ ਲਿਖਿਆ ਵਾ ਤੇ ਆਸ਼ੀਸ਼ ਗੁਪਤਾ ਜੀ ਤੀਹ ਪਰਸੈਂਟ ਉਹਨਾਂ ਲਿਖਿਆ, ਨੱਬੇ ਪਰਸੈਂਟ ਮੈਂ ਹੈਂਡੀਕੈਪ ਬੰਦਾ ਵਾਂ। ਇਹ ਡਾਕਟਰਾਂ ਦੀ ਰਿਪੋਰਟ ਤੋਂ ਨੱਬੇ ਪਰਸੈਂਟ ਦਾ ਸਰਟੀਫਿਕੇਟ ਬਣਿਆ ਹੈਂਡੀਕੈਪ ਦਾ, ਵੇਖ ਸਕਦੇ ਤੁਸੀਂ। ਉਹਦੇ ਤੋਂ ਬਾਅਦ ਕੀ ਹੋਇਆ ਵਾ, ਮੈਨੂੰ ਫੇਰ ਅਟੈਕ ਹੋ ਗਿਆ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਯਕਦਮ ਹੀ। ਤਿੰਨ ਵਾਰੀ ਮੈਨੂੰ ਅਟੈਕ ਆ, ਦੋ ਮੇਰੇ ਸਟੰਟ ਪਏ ਆ ਤੇ ਸਟੰਟ ਮੇਰੇ ਕੋਲ ਲਗਾਤਾਰ ਇਕੱਠੇ ਨਹੀਂ ਪਵਾਏ ਗਏ, ਅੱਡ ਅੱਡ ਪਵਾਏ ਸੀ ਗਰਾਹੀ ਕਰਕੇ, ਘਰ ਘਰ ਦਰ ਦਰ ਮੰਗ ਕੇ ਗਰਾਹੀ ਕਰਕੇ ਲੈਂਚ ਪਾਏ ਤੇ ਉਹ ਮੇਰੇ ਸੈੱਟ ਨਹੀਂ ਬੈਠੇ, ਮਤਲਬ ਸਟੰਟ ਨਹੀਂ ਸੈੱਟ ਨਹੀਂ ਬੈਠੇ। ਉਹ ਮੈਂ ਇਲਾਜ ਕਰਾਇਆ ਵਾ ਰੰਧਾਵਾ hospital ਤੋਂ, ਮਾਰ ਰੋਡ, ਇਹ ਅੱਡੋ ਅੱਡ ਦੋ ਸਟੰਟ ਪਵਾਏ ਮੈਂ। ਤੇ ਮੇਰਾ ਹੁਣ ਇਲਾਜ ਚੱਲਣ ਦਿਆ ਸੀ ਕੇਅਰਵਿਲ hospital ਤੋਂ। ਇਹ ਇਕੱਤੀ ਦਸ ਦੋ ਹਜ਼ਾਰ ਤੇਈ ਦੀ ਮੈਂ ਦਵਾਈ ਲਿਆਂਦੀ ਆ, ਸੱਤ ਅੱਠ ਹਜ਼ਾਰ ਦੀ ਦਵਾਈ ਹੁੰਦੀ, ਮੇਰੇ ਕੋਲ ਦਵਾਈ ਨਹੀਂ ਲਿਆਂਦੀ ਜਾਂਦੀ। ਤੇ ਆਰਥਿਕ ਤੰਗੀ ਮੈਨੂੰ ਬਹੁਤ ਜ਼ਿਆਦੀ ਆ ਗਈ ਆ। ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਹੀ ਵੀਡੀਓ ਪਾਉਣੀ ਪਵੇ। ਮੈਂ ਪਾਈ ਕਿਹੜੀ ਮਜਬੂਰੀ ਨਾਲ ਮੈਂ ਤੁਹਾਨੂੰ ਦੱਸ ਦਿੰਦਾ। ਮੇਰੀ ਇੱਕੋ ਬੇਟੀ ਆ। ਪਹਿਲਾਂ ਮੇਰਾ ਇੱਕ ਬੇਟਾ, ਉਹਦੀ ਡੈਥ ਹੋ ਗਈ ਆ, ਇੱਕ ਬੇਟੀ ਦੀ ਡੈਥ ਹੋ ਗਈ ਆ ਤੇ ਇੱਕੋ ਮੇਰੀ ਬੇਟੀ ਆ ਤੇ ਘਰ ਦੀ ਮੇਰੀ ਵੀ ਠੀਕ ਨਹੀਂ ਰਹਿੰਦੀ। ਤੇ ਨੱਬੇ ਪਰਸੈਂਟ ਹੈਂਡੀਕੈਪ ਮੈਂ ਬੰਦਾ ਵਾਂ ਤੇ ਉੱਤੋਂ ਮੈਨੂੰ ਅਟੈਕ ਹੋਇਆ ਵਾ, ਸਟੰਟ ਪਏ ਉਹ ਸੈੱਟ ਨਹੀਂ ਬੈਠਾ, ਦਰਦ ਮੇਰੇ ਇੰਨੀ ਹੁੰਦੀ ਦਸ ਕਦਮ ਮੈਂ ਤੁਰ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਇਲਾਜ ਕਰਾਇਆ ਜਾਵੇ ਹਾਰਟ ਦਾ ਚੰਗੀ ਤਰ੍ਹਾਂ, ਇੱਕ ਮੇਰੀ ਅੱਖ ਦਾ ਇਲਾਜ ਚੰਗੀ ਤਰ੍ਹਾਂ ਜਿਹੜਾ ਦਸ ਵੀਹ ਸਾਲ ਮੇਰੇ ਲੰਘ ਜਾਣ, ਮੇਰੀ ਕੁੜੀ ਜਵਾਨ ਹੋ ਜੇ। ਇੱਕ ਮੇਰੀ ਕੁੜੀ ਬਾਰੇ ਸੋਚੋ, ਇਹਦੇ ਆਉਣ ਵਾਲੇ ਸਮੇਂ ਦਾ ਸੋਚੋ। ਇੱਕ ਆਰਥਿਕ ਮੈਨੂੰ ਬੜੀ ਤੰਗੀ ਆ, ਕੋਈ ਮੇਰੀ ਉਸ ਤਰ੍ਹਾਂ ਹੈਲਪ ਕੀਤੀ ਜਾਵੇ।
ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਆਪਣੇ ਵੀਰਾਂ ਅੱਗੇ, ਐਨ ਆਰ ਆਈ ਭੈਣ ਭਰਾਵਾਂ ਅੱਗੇ, ਦਾਨੀ ਸੱਜਣਾ ਅੱਗੇ, ਐਨ ਜੀ ਓ ਵਾਲਿਆਂ ਅੱਗੇ, ਹੋਰ ਸਮਾਜ ਸੇਵੀ ਅੱਗੇ, ਮੇਰਾ ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ, ਸਾਨੂੰ ਤੁਸੀਂ ਬਚਾ ਲਓ, ਰੱਖ ਲਓ, ਇਹ ਤੁਹਾਡੇ ਹੱਥ ਜੇ। ਬਾਕੀ ਸਾਡਾ ਸੋਚੋ ਕੁਛ। ਇਹ ਵਕਤ ਅਸੀਂ ਬਹੁਤ ਜ਼ਿਆਦਾ ਮਜਬੂਰ ਜੇ, ਬਹੁਤ ਜ਼ਿਆਦਾ ਫਸੇ ਜੇ, ਕਿ ਕਿਉਂਕਿ ਮੈਨੂੰ ਆਪਣੀ ਬੇੜੀ ਵਾਲੇ ਵੇਖ ਕੇ ਬੜਾ ਕਿਸੇ ਵੇਲੇ ਰੋਣ ਆਉਂਦਾ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਇਹ ਬਹੁਤ ਜ਼ਿਆਦੀ ਆ। ਤੇ ਬਾਅਦ ਤੁਹਾਨੂੰ ਹੱਥ ਜੋੜ ਕੇ ਇਹੋ ਬੇਨਤੀ ਮੇਰੀ ਬਾਰ-ਬਾਰ ਆ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀ ਬਾਂਹ ਫੜੋ ਤੇ ਸਾਡੀ ਮਦਦ ਕਰੋ, ਸਾਡੇ ਬਾਰੇ ਸੋਚੋ ਤੇ ਮੇਰੀ ਧੀ ਬਾਰੇ ਸੋਚੋ। ਸਤਿ ਸ੍ਰੀ ਅਕਾਲ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।